ਤੁਹਾਡੇ WhatsApp ਨੰਬਰ ਦੇ ਉੱਤੇ ਵਿਆਹ ਦਾ ਇੱਕ ਕਾਰਡ ਆਉਂਦਾ ਤੁਸੀਂ ਉਸ ਕਾਰਡ ਦੇ ਉੱਤੇ ਕਲਿੱਕ ਕਰਦੇ ਹੋ ਕਿ ਇਹ ਕਿਹਦਾ ਵਿਆਹ ਤੇ ਕਿਹਨੇ ਭੇਜਿਆ ਕਿੱਥੇ ਵਿਆਹ ਤੇ ਕਦੋਂ ਵਿਆਹ ਤੁਸੀਂ ਉਸ ਕਾਰਡ ਨੂੰ ਡਾਊਨਲੋਡ ਕੀਤਾ ਨਹੀਂ ਤਾਂ ਤੁਹਾਡਾ ਮੋਬਾਈਲ ਫੋਨ ਹੈਕ ਹੋਇਆ ਜਦੋਂ ਤੁਹਾਡਾ ਮੋਬਾਈਲ ਹੈਕ ਹੋ ਗਿਆ ਸਮਝ ਲਓ ਲੱਖਾਂ ਰੁਪਈਆ ਸਮਝ ਲਓ ਹਜ਼ਾਰਾਂ ਰੁਪਈਆ ਡਿਜੀਟਲ ਠੱਗਾਂ ਦੇ ਵੱਲੋਂ ਆਪਣੇ ਖਾਤੇ ਵਿੱਚ ਟਰਾਂਸਫਰ ਕਰ ਲਿਆ ਜਾਣਾ ਤੇ ਬਾਅਦ ਦੇ ਵਿੱਚ ਤੁਸੀਂ ਚਾਰਾ ਜੋਈ ਕਰੋਗੇ ਪਰ ਉਦੋਂ ਤੱਕ ਕੁਝ ਘੰਟੇ ਜਾਂ ਕੋਈ ਦਿਨ ਨਿਕਲ ਜਾਂਦੇ ਆ ਅਸੀਂ ਬਚਾ ਕਰਨ ਦੇ ਵਿੱਚ ਲੱਗ ਜਾਨੇ ਆ ਪਰ ਸਾਡੀ ਇੱਕ ਕਲਿੱਕ ਤੇ ਸਾਡਾ ਸਮਾਂ ਸਾਡਾ ਪੈਸਾ ਸਾਡਾ ਮਾਨਸਿਕ ਸਕੂਨ ਸਾਰਾ ਕੁਝ ਬਰਬਾਦ ਕਰ ਦਿੰਦੀ ਆ ਇਹ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਖਬਰਾਂ ਆਈਆਂ ਕੁਝ ਪੰਜਾਬ ਦੇ ਵਿੱਚੋਂ ਆਈਆਂ ਸੈਂਕੜੇ ਦੀ ਗਿਣਤੀ ਵਿੱਚ ਦਿੱਲੀ ਤੋਂ ਆਈਆਂ ਯੂਪੀ ਦੇ ਵਿੱਚੋਂ ਆਈਆਂ ਤੇ ਹਰਿਆਣੇ ਤੋਂ ਆਈਆਂ ਡਿਜੀਟਲ ਠੱਗੀਆਂ ਮਾਰਨ ਵਾਲੇ ਲੋਕਾਂ ਨੇ ਇੱਕ ਨਵਾਂ ਤਰੀਕਾ ਘੜਿਆ ਤੁਹਾਡੇ ਮੈਸੇਂਜਰ ਦੇ ਉੱਤੇ ਜਾਂ ਤੁਹਾਡੇ WhatsApp ਨੰਬਰ ਦੇ ਉੱਤੇ ਕਿਸੇ ਅਨਨੋਨ ਨੰਬਰ ਤੋਂ ਵਿਆਹ ਦਾ ਕਾਰਡ ਆਉਂਦਾ ਥੱਲੇ ਲਿਖਿਆ ਹੁੰਦਾ ਜੀ ਕਿ ਤੁਹਾਡੀ ਭਤੀਜੀ ਤੁਹਾਡੇ ਪੁੱਤ ਤੁਹਾਡੀ ਧੀ ਰਾਣੀ ਦਾ ਵਿਆਹ ਹੈਗਾ ਕਿਰਪਾ ਕਰਕੇ ਤੁਸੀਂ ਜ਼ਰੂਰ ਪਹੁੰਚਿਓ ਮੈਂ ਆਪ ਆ ਨਹੀਂ ਸਕਿਆ ਕਿਉਂਕਿ ਅਸੀਂ ਕਾਰਡ ਬਹੁਤ ਵੰਨੇ ਸੀ ਦੂਰ ਪੈਂਦਾ ਸਫ਼ਰ ਇਸ ਕਰਕੇ ਕਿਰਪਾ ਕਰਕੇ ਇਹ ਥਾਂ ਦੇ ਉੱਤੇ ਇਸ ਕਾਰਡ ਨੂੰ ਡਾਊਨਲੋਡ ਕਰ ਲਓ ਇਹ ਲੋਕੇਸ਼ਨ ਵੀ ਦੱਸੀ ਹੋਈ ਹੈ ਤੁਸੀਂ ਜ਼ਰੂਰ ਪਹੁੰਚਿਓ ਤੁਸੀਂ ਕਾਲੀ ਦੇ ਵਿੱਚ ਹੁੰਨੇ ਤੁਹਾਡੇ ਅੰਦਰ ਜਿਗਿਆਸਾ ਵਧ ਜਾਂਦੀ ਆ ਵੀ ਇਹ ਕਿਨੇ ਕਾਰਡ ਭੇਜਿਆ ਹੋਇਆ ਬਸ ਇਥੋਂ ਫਿਰ ਤੁਹਾਡੇ ਨਾਲ ਠੱਗੀ ਦਾ ਸਿਲਸਲਾ ਸ਼ੁਰੂ ਹੋ ਜਾਂਦਾ ਡਿਜੀਟਲ ਠੱਗਾਂ ਦੇ ਵੱਲੋਂ ਆਪਣੇ ਮਕਸਦ ਦੇ ਵਿੱਚ ਸਫਲ ਹੋਇਆ ਜਾਂਦਾ ਤੇ ਤੁਸੀਂ ਜਦੋਂ ਕਲਿੱਕ ਕਰ ਦਿੱਤਾ ਡਾਊਨਲੋਡ ਕਰਨ ਦੇ ਲਈ ਕਾਰਡ ਤੇ ਸਮਝ ਲਓ ਤੁਹਾਡੀ ਸਾਰੀ ਜਾਣਕਾਰੀ ਉਹਨਾਂ ਹੈਕਰਾਂ ਦੇ ਕੋਲੇ ਚਲੀ ਗਈ ਸਾਈਬਰ ਸੈੱਲ ਦੇ ਅਧਿਕਾਰੀ ਇਹ ਗੱਲ ਕਹਿੰਦੇ ਆ ਕਿ ਜੇਕਰ ਤੁਹਾਨੂੰ ਕਿਸੇ ਅਨੋਨ ਨੰਬਰ ਤੋਂ ਵਿਆਦਾ ਕਾਰਡ ਜਾਂ ਕਿਸੇ ਵੀ ਕਿਸਮ ਦਾ ਕੋਈ ਸੱਦਾ ਪੱਤਰ ਆਉਂਦਾ ਤਾਂ ਉਹਨੂੰ ਡਾਊਨਲੋਡ ਕਰਨ ਦੀ ਬਿਲਕੁਲ ਕੋਸ਼ਿਸ਼ ਨਾ ਕਰੋ ਜ਼ਰੂਰੀ ਨਹੀਂ ਕਿ ਇਹ ਤੁਹਾਡੇ ਕਿਸੇ ਭੈਣ ਭਰਾ ਸਕੇ ਸਬੰਧੀ ਰਿਸ਼ਤੇਦਾਰ دوست ਮਿੱਤਰ ਦੇ ਵੱਲੋਂ ਹੀ ਭੇਜਿਆ ਹੋਵੇ ਇਹ ਡਿਜੀਟਲ ਠੱਗਾਂ ਦੇ ਵੱਲੋਂ ਵੀ ਭੇਜਿਆ ਹੋ ਸਕਦਾ ਲੱਖਾਂ ਰੁਪਈਆ ਹੁਣ ਤੱਕ ਲੋਕ ਆਪ ਦਾ ਇਸ ਡਾਊਨਲੋਡ ਦੇ ਚੱਕਰ ਦੇ ਵਿੱਚ ਪੱਟ ਚੁੱਕੇ ਆ ਬਰਬਾਦ ਕਰ ਚੁੱਕੇ ਆ ਦਿੱਲੀ ਦੇ ਵਿੱਚ ਹੁਣ ਤੱਕ ਕਈ ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਠੱਗਾਂ ਦੇ ਖਾਤੇ 'ਚ ਟਰਾਂਸਫਰ ਹੋ ਗਿਆ ਪੰਜਾਬ ਦੇ ਵਿੱਚੋਂ ਵੀ ਖਬਰਾਂ ਆਉਣ ਲੱਗ ਪਈਆਂ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਆ ਕਿ ਜੇਕਰ ਤੁਹਾਨੂੰ ਪੰਜਾਬੀ ਭੈਣੋ ਵੀਰੋ ਜੇਕਰ ਤੁਹਾਨੂੰ ਕੋਈ ਇਹੋ ਜਿਹਾ ਸੁਨੇਹਾ ਆਉਂਦਾ ਭਾਵੇਂ ਮੈਸੇਂਜਰ ਤੇ ਆਵੇ ਭਾਵੇਂ ਤੁਹਾਡੇ ਵਟਸਐਪ ਨੰਬਰ ਤੇ ਆਵੇ ਜਿੰਨੀ ਦੇਰ ਤੱਕ ਤੁਸੀਂ ਉਸ ਨੰਬਰ ਨੂੰ ਤੁਸੀਂ ਉਸ ਵਿਅਕਤੀ ਨੂੰ ਜਾਣਦੇ ਨਹੀਂ ਉਨੀ ਦੇਰ ਤੱਕ ਆਪਦੀ ਜਿਗਿਆਸਾ ਨੂੰ ਕਾਬੂ ਕਰਕੇ ਰੱਖਿਆ ਕਰੋ ਬਿਲਕੁਲ ਵੀ ਡਾਊਨਲੋਡ ਕਰਨ ਦੀ ਕੋਸ਼ਿਸ਼ ਨਾ ਕਰੋ ਕਿਉਂਕਿ ਹੋ ਸਕਦਾ ਤੁਹਾਡੇ ਪੈਸੇ ਤੁਹਾਡੇ ਨਾ ਰਹਿਣ ਤੁਹਾਡੇ ਖਾਤੇ ਵਿੱਚਲੀ ਜਾਣਕਾਰੀ ਤੁਹਾਡੀ ਨਾ ਰਵੇ ਤੁਹਾਡੇ ਮੋਬਾਈਲ ਵਿੱਚਲਾ ਡਾਟਾ ਤੁਹਾਡਾ ਨਾ ਰਵੇ ਤੇ ਇਹ ਹੈਕਰਾਂ ਦੇ ਕੋਲੇ ਚਲਾ ਜਾਵੇ ਦੂਜੀ ਗੱਲ ਇਹ ਹੈ ਮਹੱਤਵਪੂਰਨ ਕਿ ਇਸ ਵੇਲੇ ਪੰਜਾਬ ਦੇ ਵਿੱਚ ਚਲਾਨ ਦੇ ਨਾਂ ਦੇ ਉੱਤੇ ਵੀ ਬਹੁਤ ਸਾਰੀਆਂ ਠੱਗੀਆਂ ਵਜਦੀਆਂ ਪਿਛਲੇ ਕੁਝ ਕਿਸਮੇ ਤੋਂ ਪੰਜਾਬ ਦੇ ਵਿੱਚ ਆਨਲਾਈਨ ਚਲਾਨ ਹੁੰਦੇ ਆ ਜੇ ਤੁਸੀਂ ਰੈੱਡ ਲਾਈਟ ਨੂੰ ਜੰਪ ਕੀਤਾ ਜੇ ਤੁਸੀਂ ਓਵਰ ਸਪੀਡ ਜਾਂਦੇ ਹੋ ਜੇ ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ ਹਲਮਟ ਨਹੀਂ ਲਿਆ ਤੁਸੀਂ ਜੇਕਰ ਗੱਡੀ ਚਲਾਉਂਦੇ ਸੀਟ ਬੈਲਟ ਨਹੀਂ ਬੰਨੀ ਤਾਂ ਤੁਹਾਡੇ ਚਲਾਨ ਹੁੰਦੇ ਆ ਤੇ ਹੁਣੇ ਵੀ ਚਾਹੀਦੇ ਆ ਕਿਸੇ ਨੂੰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨੀ ਹੀ ਨਹੀਂ ਚਾਹੀਦੀ ਗੱਲ ਨੰਬਰ 1 ਪਰ ਜੇਕਰ ਤੁਸੀਂ ਰਹਿ ਹੀ ਨਹੀਂ ਸਕਦੇ ਆੜਤਾ ਜਾਂ ਕੋਈ ਵੀ ਕਾਰਨ ਬਣ ਗਿਆ ਅਣਜਾਣਪੁਣੀ ਚ ਹੋ ਗਿਆ ਤੇ ਤੁਹਾਨੂੰ ਆਉਂਦਾ ਜੀ ਅੱਜਕੱਲ ਆਨਲਾਈਨ ਚਲਾਨ ਤੁਹਾਡੇ ਨੰਬਰ ਦੇ ਉੱਤੇ ਇੱਕ ਮੈਸੇਜ ਆਉਂਦਾ ਜਿਹੜਾ ਕਿ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਵੱਲੋਂ ਹੁੰਦਾ ਤੇ ਉਹਦੇ ਵਿੱਚ ਦੱਸਿਆ ਹੁੰਦਾ ਜੀ ਕਿ ਤੁਸੀਂ ਕਿਹੜੀ ਥਾਂ ਦੇ ਉੱਤੇ ਕਿਹੜੀ ਗਲਤੀ ਕੀਤੀ ਆ ਤੁਹਾਡੀ ਗੱਡੀ ਨੰਬਰ ਕੀ ਸੀ ਕਿਹੜੀ ਲੋਕੇਸ਼ਨ ਸੀ ਉਸ ਵੇਲੇ ਤੇ ਤੁਹਾਡਾ ਚਲਾਨ ਹੋਇਆ ਫਿਰ ਤੁਸੀਂ ਉਹਦਾ ਭੁਗਤਾਨ ਕਰਦੇ ਹੋ ਪਰ ਹੁਣ ਇਹਦੇ ਨਾਲ ਨਾਲ ਕੁਝ ਨਿੱਜੀ ਨੰਬਰਾਂ ਤੋਂ ਵੀ ਤੁਹਾਨੂੰ ਸੁਨੇਹੇ ਆਉਂਦੇ ਆ ਹੁਣ ਤੱਕ ਪੰਜਾਬ ਦੇ ਲੱਖਾਂ ਲੋਕਾਂ ਨੂੰ ਇਹ ਵੱਖ-ਵੱਖ ਨੰਬਰਾਂ ਤੋਂ ਸੁਨੇਹੇ ਆ ਚੁੱਕੇ ਆ ਕਿ ਤੁਹਾਡਾ ਆਨਲਾਈਨ ਚਲਾਨ ਹੋ ਗਿਆ 1500 ਰੁਪਇਆ 1000 ਰੁਪਇਆ ਇਸ ਖਾਤੇ ਵਿੱਚ ਜਮਾ ਕਰਵਾਓ ਪਰ ਜ਼ਰੂਰੀ ਨਹੀਂ ਕਿ ਇਹ ਜਿਹੜਾ ਤੁਹਾਨੂੰ ਮੈਸੇਜ ਆਇਆ ਇਹ ਸੱਚੀ-ਮੁੱਚੀ ਸਬੰਧਤ ਵਿਭਾਗ ਵੱਲੋਂ ਭੇਜਿਆ ਗਿਆ ਹੋਵੇ ਸਬੰਧਤ ਵਿਭਾਗ ਜਦੋਂ ਭੇਜਦਾ ਤਾਂ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਰਾਹੀਂ ਭੇਜਿਆ ਜਾਂਦਾ ਉਹ ਇਹ ਨਹੀਂ ਕਿ ਸਵਰਨ ਸਿੰਘ ਨੇ ਆਪਦੇ ਨੰਬਰ ਤੋਂ ਸੁਨੇਹਾ ਭੇਜਤਾ ਜਾਂ ਤੁਸੀਂ ਮੈਨੂੰ ਆਪਣੇ ਨੰਬਰ ਤੋਂ ਭੇਜਤਾ ਇਹ ਠੱਗਾ ਦਾ ਕੰਮ ਆ ਜੇਕਰ ਤੁਹਾਨੂੰ ਕੋਈ ਇਹੋ ਜਿਹਾ ਸੁਨੇਹਾ ਆਉਂਦਾ ਕਿ ਭਾਈ ਤੁਹਾਡਾ ਆਨਲਾਈਨ ਚਲਾਨ ਹੋ ਗਿਆ ਤਾਂ ਉਹਦਾ ਭੁਗਤਾਨ ਕਰਨ ਤੋਂ ਪਹਿਲਾਂ ਤੁਸੀਂ ਉਹਦੀ ਪੜਤਾਲ ਕਰ ਲਓ ਸਾਈਟ ਤੇ ਜਾ ਕੇ ਟ੍ਰਾਂਸਪੋਰਟ ਡਿਪਾਰਟਮੈਂਟ ਦੀ ਵੈਬਸਾਈਟ ਤੇ ਜਾ ਕੇ ਦੇਖ ਲਵੋ ਤੁਸੀਂ ਕਿਸੇ ਮਾਹਰ ਦੇ ਕੋਲੋਂ ਜਾਣਕਾਰੀ ਲੈ ਲਵੋ ਜਿਹੜਾ ਵੀ ਤੁਹਾਡਾ ਕੋਈ ਜਾਣਕਾਰ ਹੈਗਾ ਉਹਦੇ ਕੋਲੋਂ ਮੁਕੰਮਲ ਜਾਣਕਾਰੀ ਲੈ ਲਵੋ ਫਿਰ ਤੁਸੀਂ ਉਹਦਾ ਭੁਗਤਾਨ ਕਰੋ ਇਹ ਜ਼ਰੂਰੀ ਨਹੀਂ ਕਿ ਉਹ ਵਿਭਾਗ ਦੇ ਵੱਲੋਂ ਹੀ ਚਲਾਨ ਭੇਜਿਆ ਗਿਆ ਹੋਵੇ ਕਿਉਂਕਿ ਮੇਰੇ ਕੁਝਕ ਦੋਸਤ ਨੇ ਉਹ ਕਹਿੰਦੇ ਸੀ ਰਹਿੰਦੇ ਅਸੀਂ ਜਲੰਧਰ ਦੇ ਵਿੱਚ ਆ ਤੇ ਸਾਡਾ ਚਲਾਨ ਕਟਿਆ ਗਿਆ ਜੀ ਰੋਪੜ ਦਾ ਰੋਪੜ ਵਾਲਾ ਇਹ ਗੱਲ ਕਹਿੰਦਾ ਜੀ ਰਹਿਣਾ ਮੈਂ ਇੱਥੇ ਹੀ ਆ ਮੈਂ ਕਿਤੇ ਗਿਆ ਹੀ ਨਹੀਂ ਮੋਟਰਸਾਈਕਲ ਵਾਲਾ ਲੈ ਕੇ ਪਰ ਮੈਨੂੰ ਇਹ ਗੱਲ ਕਹੀ ਗਈ ਆ ਕਿ ਭਾਈ ਤੇਰੀ ਕਾਰ ਆ ਜਿਹੜੀ ਉਹ ਕਾਰ ਦੇ ਉੱਤੇ ਉਹ ਨੰਬਰ ਆ ਜਿਹੜਾ ਕਿ ਮੇਰੇ ਕੋਲੇ ਮੋਟਰਸਾਈਕਲ ਵਾਲਾ ਨੰਬਰ ਆ ਤੇ ਕਾਰ ਮੇਰੇ ਕੋਲੇ ਕਹਿੰਦਾ ਹੈ ਹੀ ਨਹੀਂ ਤੇ ਲੋਕੇਸ਼ਨ ਦਿਖਾਏਗੀ ਫਿਰੋਜ਼ਪੁਰ ਦੀ ਮਤਲਬ ਇਹ ਜਿਹੇ ਕਿ ਠੱਗੀ ਦੇ ਨਵੇਂ-ਨਵੇਂ ਤਰੀਕੇ ਕੱਢੇ ਗਏ ਆ ਜਿਹੜਾ ਫਸ ਗਿਆ ਸਮਝ ਲਓ ਫਸ ਗਿਆ ਜਿਹੜਾ ਥੋੜਾ ਜਿਆ ਤਿੱਖਣ ਬੁੱਧੀ ਵਾਲਾ ਹੋਇਆ ਦੂਰਦਰਸ਼ੀ ਹੋਇਆ ਜਿਹੜਾ ਜਾਂਚ ਪੜਤਾਲ ਕਰਨੀ ਜਾਣਦਾ ਹੋਇਆ ਉਹੋ ਬਚੂਗਾ ਤੀਜੀ ਗੱਲ ਮਹੱਤਵਪੂਰਨ ਇਹ ਆ ਡਿਜੀਟਲ ਟੂਣਾ ਸ਼ੁਰੂ ਹੋ ਗਿਆ ਹੁਸ਼ਿਆਰਪੁਰ ਦੇ ਵਿੱਚ ਕਸਬਾ ਦਸੂਹਾ ਇੱਥੇ ਇੱਕ ਘਰ ਦੇ ਵਿੱਚ ਪਾਰਸਲ ਆਉਂਦਾ ਪਰਿਵਾਰ ਖੋਲ ਲੈਂਦਾ ਹੁਣ ਤੁਹਾਡੇ ਘਰ ਦੇ ਵਿੱਚ ਚਿੱਠੀ ਆਈ ਹੋਵੇ ਸਾਡੇ ਚ ਆਈ ਹੋਵੇ ਆਪਾਂ ਚਿੱਠੀ ਖੋਲਦੇ ਕਾਲੀ ਕਾਲੀ ਦੇ ਵਿੱਚ ਵੀ ਪਾਈ ਇਹ ਕਿਹਨੇ ਭੇਜੀ ਆ ਕੀ ਹੈ ਟੱਬਰ ਨੇ ਚਿੱਠੀ ਖੋਲੀ ਉਹਦੇ ਵਿੱਚ ਟੂਣਾ ਕੀਤਾ ਹੋਇਆ ਸੀ ਉਹਦੇ ਵਿੱਚ ਕੁਝ ਕੁ ਤਸਵੀਰਾਂ ਸੀ ਉਹਦੇ ਵਿੱਚ ਕੁਝ ਕੁ ਕਾਗਜ਼ ਸੀ ਕਾਗਜ਼ ਦੇ ਉੱਤੇ ਵੀ ਕੁਝ ਕੁ ਨਕਸ਼ੇ ਬਣੇ ਸੀ ਕੁਝ ਕੁ ਤੰਤਰ ਮੰਤਰ ਟੋਟਕੇ ਲਿਖੇ ਹੋਏ ਸੀ ਇਹ ਡਿਜੀਟਲ ਟੂਣਾ ਕਿਸੇ ਨੇ ਕਰ ਦਿੱਤਾ ਟੱਬਰ ਕਾਲੀ ਦੇ ਵਿੱਚ ਆਇਆ ਟੱਬਰ ਫਿਕਰਾਂ ਦੇ ਵਿੱਚ ਪੈ ਗਿਆ ਟੱਬਰ ਨੂੰ ਕਹਿੰਦੇ ਕਿ ਬਈ ਟੈਨਸ਼ਨ ਬਹੁਤ ਪੈ ਗਈ ਉਹਨਾਂ ਨੇ ਕਿਸੇ ਜਾਣਕਾਰ ਦੇ ਨਾਲ ਸੰਪਰਕ ਕੀਤਾ ਉਹ ਕਹਿੰਦੇ ਜੀ ਕਾਲਾ ਜਾਦੂ ਕੀਤਾ ਕਿਸ ਨੇ ਹਾਲਾਂਕਿ ਵਿਗਿਆਨ ਇਹਨਾਂ ਗੱਲਾਂ ਨੂੰ ਮੰਨਦਾ ਨਹੀਂ ਅਸੀਂ ਵੀ ਤਰਕ ਦੇ ਆਧਾਰ ਦੇ ਉੱਤੇ ਕਹਿੰਦੇ ਜੀ ਇਹਨਾਂ ਗੱਲਾਂ ਦਾ ਕੋਈ ਵਜੂਦ ਨਹੀਂ ਪਰ ਜਿਨੇ ਭੇਜਿਆ ਉਹਦਾ ਮਨਸ਼ਾ ਕੀ ਆ ਜਿਹਦੇ ਘਰੇ ਆਇਆ ਉਹਦਾ ਫਿਕਰ ਕੀ ਆ ਆਪਾਂ ਨੂੰ ਇਹ ਵੀ ਜਨਣਾ ਚਾਹੀਦਾ ਇਹ ਕਿਸੇ ਨੇ ਸ਼ਰਾਰਤ ਕੀਤੀ ਹੋਵੇ ਇਹ ਕਿਸੇ ਨੇ ਸੱਚੀ ਟੂਨੇ ਦੀ ਭਾਵਨਾ ਨਾਲ ਗੱਲ ਕੀਤੀ ਹੋਵੇ ਪਰ ਜਿਹਦੇ ਵੀ ਘਰ ਦੇ ਵਿੱਚ ਇਹ ਚੀਜ਼ ਗਈ ਆ ਉਹਰੇ ਤਾਂ ਕਈ ਹਫ਼ਤੇ ਜਾਂ ਕਈ ਮਹੀਨੇ ਖਰਾਬ ਕਰਦੇ ਬਦਾ ਵਹਿਮ ਦੇ ਵਿੱਚ ਪੈ ਗਿਆ ਵੀ ਪਤਾ ਨਹੀਂ ਹੁਣ ਮੇਰਾ ਕੀ ਬਣੂਗਾ ਜੇ ਉਸ ਘਰ ਦੇ ਵਿੱਚ ਅਚਾਨਕ ਵੀ ਕੁਝ ਮਾੜਾ ਹੋ ਜੇ ਤਾਂ ਇਹਦਾ ਜਾ ਕੇ ਸਬੰਧ ਜੁੜਨਾ ਉਸ ਚਿੱਠੀ ਨਾਲ ਉਸ ਡਿਜੀਟਲ ਟੂਨੇ ਨਾਲ ਕਿ ਭਾਈ ਉਹਨਾਂ ਨੇ ਆ ਕੁਝ ਕੀਤਾ ਹੁਣ ਪੁਲਿਸ ਦੇ ਕੋਲੇ ਸ਼ਿਕਾਇਤ ਗਈ ਆ ਪਰਿਵਾਰ ਨੇ ਕੀਤੀ ਸ਼ਿਕਾਇਤ ਤੇ ਪੁਲਿਸ ਹੁਣ ਕਿਨੂੰ ਲੱਭੂਗੀ ਵਕਤ ਦੱਸੂਗਾ ਪਰ ਇਹਦੇ ਉੱਤੇ ਇੱਕ ਬੰਦੇ ਦਾ ਨੰਬਰ ਵੀ ਲਿਖਿਆ ਚਿੱਠੀ ਦੇ ਉੱਤੇ ਇੱਕ ਮੋਬਾਈਲ ਨੰਬਰ ਵੀ ਕਹਿੰਦੇ ਲਿਖਿਆ ਹੁਣ ਇਹ ਬੰਦਾ ਕਿੱਥੋਂ ਲੱਭਣਾ ਜਿਨੇ ਆਹ ਕੁਝ ਕੀਤਾ ਹੈਗਾ ਭਾਵੇਂ ਸ਼ਰਾਰਤ ਹੋਵੇ ਤੇ ਭਾਵੇਂ ਸੱਚੀ ਮੁੱਚੀ ਦਾ ਟੂਣਾ ਉਹਨੇ ਕਿਹੜਾ ਆਪਦਾ ਸਹੀ ਨਾਂ ਜਾਂ ਸਹੀ ਨੰਬਰ ਲਿਖਿਆ ਹੋਣਾ ਕਹਿੰਦੇ ਦਾ ਭਾਵ ਇਹ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਚਿੱਠੀ ਆਵੇ ਤਾਂ ਟੈਨਸ਼ਨ ਦੇ ਵਿੱਚ ਬਿਲਕੁਲ ਨਹੀਂ ਆਉਣਾ ਕਿਉਂਕਿ ਜਦੋਂ ਇਹੋ ਜਿਹੀਆਂ ਖਬਰਾਂ ਆਉਂਦੀਆਂ ਉਦੋਂ ਅਕਸਰ ਇਹੋ ਜਿਹਾ ਕੰਮ ਸ਼ੁਰੂ ਹੋ ਜਾਂਦਾ ਫਿਰ ਬੰਦੇ ਸੋਚ ਲੈਣੇ ਵੀ ਚਲੋ ਆਪਾਂ ਵੀ ਠਠ ਕਰਦੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਦੋਸਤ ਮਿੱਤਰ ਨੂੰ ਕਿਸੇ ਜਾਣਕਾਰ ਨੂੰ ਕਿਸੇ ਵਿਰੋਧੀ ਨੂੰ ਕਿਸੇ ਦੁਸ਼ਮਣ ਨੂੰ ਆਪਾਂ ਇਵੇਂ ਤੰਗ ਪਰੇਸ਼ਾਨ ਕਰਦੇ ਮਾਨਸਿਕ ਤੌਰ ਦੇ ਉੱਤੇ ਇਹਨਾਂ ਗੱਲਾਂ ਦੀ ਇਹਨਾਂ ਚੀਜ਼ਾਂ ਦੀ ਕੋਈ ਪਰਵਾਹ ਨਹੀਂ ਕਰਦੇ ਉਸ ਤੋਂ ਅਗਲੀ ਗੱਲ ਪੰਜਾਬ ਦੇ ਵਿੱਚ ਹਰ ਸਾਲ ਕਈ ਸੈਂਕੜੇ ਕਰੋੜ ਰੁਪਈਆ ਡਿਜੀਟਲ ਠੱਗ ਆਪਦੇ ਖਾਤਿਆਂ ਵਿੱਚ ਟਰਾਂਸਫਰ ਕਰ ਲੈਂਦੇ ਆ ਤੁਹਾਨੂੰ ਪੈਨ ਕਰਕੇ ਤੁਹਾਨੂੰ ਡਰਾ ਕੇ ਮੈਂ ਇੱਕ ਵਾਰ ਅੱਗੇ ਵੀ ਵੀਡੀਓ ਬਣਾਈ ਸੀ ਉਹਦਾ ਰੂਪ ਹੀ ਅੱਜ ਅੱਗੇ ਆ ਪੰਜਾਬ ਦੇ ਵਿੱਚ ਫਿਰ ਠੱਗੀਆਂ ਵਜੀਆਂ ਤੁਹਾਨੂੰ ਸੀਬੀਆਈ ਤੋਂ ਬੋਲਦੇ ਹਾਂ ਈਡੀ ਤੋਂ ਬੋਲਦੇ ਹਾਂ ਇਨਕਮ ਟੈਕਸ ਡਿਪਾਰਟਮੈਂਟ ਤੋਂ ਬੋਲਦੇ ਹਾਂ ਫਲਾਣੇ ਸੂਬੇ ਦੀ ਪੁਲਿਸ ਦੇ ਫਲਾਣੇ ਥਾਣੇ ਤੋਂ ਬੋਲਦੇ ਹਾਂ ਆ ਗੱਲ ਕਰਕੇ ਫੋਨ ਆਉਂਦਾ ਤੁਹਾਨੂੰ ਕਿਹਾ ਜਾਂਦਾ ਜੀ ਕਿ ਤੁਹਾਡੇ ਪਾਰਸਲ ਦੇ ਵਿੱਚੋਂ ਕਾਹ ਚੀਜ਼ ਮਿਲੀ ਹੈ ਗਲਤ ਤੁਹਾਡੇ ਆਧਾਰ ਕਾਰਡ ਦੇ ਨਾਲ ਸੰਬੰਧਿਤ ਇੱਕ ਫਲਾਣੀ ਬੈਂਕ ਦੇ ਵਿੱਚ ਖਾਤਾ ਫਲਾਣੇ ਸੂਬੇ 'ਚ ਖੁੱਲਿਆ ਉਹਦੇ ਵਿੱਚ ਗਲਤ ਟ੍ਰਾਂਜੈਕਸ਼ਨਾਂ ਹੋਈਆਂ ਤੇ ਤੁਸੀਂ ਕਿਸੇ ਨੂੰ ਦੱਸਣਾ ਨਹੀਂ ਨਹੀਂ ਤੁਹਾਡੀ ਮੀਡੀਆ 'ਚ ਖਬਰ ਆ ਜਾਣੀ ਹੈ ਗੱਲ ਤੁਹਾਡੀ ਸੁਪਰੀਮ ਕੋਰਟ ਤੱਕ ਪਹੁੰਚ ਗਈ ਆ ਤੁਹਾਡੀ ਗ੍ਰਿਫਤਾਰੀ ਹੋ ਜਾਣੀ ਹੈ ਤੁਹਾਡੀ ਮਿੱਟੀ ਪੱਟੀ ਜਾਣੀ ਆ ਤੁਹਾਨੂੰ ਡਰਾ ਲਿਆ ਫਿਰ ਉਹ ਕਲਕੇ ਨੇ ਵੀ ਭਾਈ ਇਹ 100 ਦਿਨ ਤੱਕ ਪੈਸੇ ਫਲਾਣੇ ਖਾਤੇ ਦੇ ਵਿੱਚ ਜਿੰਨੇ ਵੀ ਤੁਹਾਡੇ ਕੋਲੇ ਹੈਗੇ ਟਰਾਂਸਫਰ ਕਰ ਦਿਓ ਜਦੋਂ ਤੁਹਾਨੂੰ ਕਲੀਨ ਚਿੱਟ ਮਿਲ ਗਈ ਫਿਰ ਤੁਹਾਨੂੰ ਸਾਰੇ ਪੈਸੇ ਮੋੜ ਦਿਆਂਗੇ ਤੁਸੀਂ ਪੈਸੇ ਡਰ ਕੇ ਪਾਏ ਨਹੀਂ ਤੇ ਉਹਨਾਂ ਨੇ ਫੋਨ ਬੰਦ ਕੀਤੇ ਨਹੀਂ ਬਾਅਦ ਵਿੱਚ ਪੁਲਿਸ ਦੇ ਕੋਲੇ ਜਾਨੇ ਆ ਬਾਅਦ ਵਿੱਚ ਸਾਈਬਰ ਸੈੱਲ ਦੇ ਕੋਲੇ ਜਾਨੇ ਆ ਕੁਝ ਬਣਦਾ ਨਹੀਂ ਬਣਦਾ ਇਹ ਜਾ ਕੇ ਤੁਸੀਂ ਥਾਣਿਆਂ ਦੇ ਵਿੱਚ ਪੁੱਛ ਲਿਓ ਪਰ ਪਹਿਲੀ ਬੇਨਤੀ ਇਹ ਆ ਭਾਰਤ ਦੇ ਵਿੱਚ ਕੋਈ ਵੀ ਏਜੰਸੀ ਐਸੀ ਨਹੀਂ ਜਿਹੜੀ ਕਿ ਫੋਨ ਦੇ ਉੱਤੇ ਹੀ ਕਾਰਵਾਈ ਕਰਨੀ ਹੋਵੇ ਕੋਈ ਵੀ ਏਜੰਸੀ ਐਸੀ ਨਹੀਂ ਜਿਹੜੀ ਕਿ ਫੋਨ ਤੇ ਕਹਿੰਦੀ ਹੋਵੇ ਕਿ ਭਾਈ ਤੁਹਾਡੀਆਂ ਤਰੀਕਾ ਨੂੰ ਰੋਕ ਦਿੰਦੇ ਆ ਸੁਪਰੀਮ ਕੋਰਟ ਦੇ ਜੱਜ ਸਾਹਿਬ ਬੈਠੇ ਆ ਆ ਬੈਠੇ ਜੀ ਜੱਜ ਵੀਡੀਓ ਕਾਲ ਦੇ ਉੱਤੇ ਜੱਜ ਵੀ ਵਿਖਾ ਦਿੰਦੇ ਆ ਥਾਣੇਦਾਰ ਵੀ ਦਿਖਾ ਦਿੰਦੇ ਆ ਥਾਣਾ ਵੀ ਦਿਖਾ ਦਿੰਦੇ ਆ ਸਾਰਾ ਕੁਝ ਦਿਖਾ ਦਿੰਦੇ ਆ ਤੁਸੀਂ ਉਹਨਾਂ ਨੂੰ ਇੱਕੋ ਗੱਲ ਕਹੋ ਜੇਕਰ ਤੁਸੀਂ ਸੱਚੇ ਹੋ ਗਲਤ ਨਹੀਂ ਤਾਂ ਕਿ ਮੈਂ ਜੀ ਫਲਾਣੇ ਪਿੰਡ 'ਚ ਰਹਿੰਦਾ ਫਲਾਣੇ ਜ਼ਿਲ੍ਹੇ 'ਚ ਰਹਿੰਦਾ ਮੈਨੂੰ ਆ ਕੇ ਇੱਥੇ ਫੜ ਲਓ ਜੇ ਕਿਸੇ ਸੂਬੇ ਦੀ ਪੁਲਿਸ ਨੇ ਤੁਹਾਡੇ ਉੱਤੇ ਕਾਰਵਾਈ ਕਰਨੀ ਵੀ ਆ ਦਾ ਸਭ ਤੋਂ ਪਹਿਲਾਂ ਤੁਹਾਡੇ ਇਲਾਕੇ ਦੀ ਪੁਲਿਸ ਦੇ ਨਾਲ ਸੰਪਰਕ ਕਰੋਗੀ ਤੇ ਫਿਰ ਉਹਦੇ ਰਾਹੀਂ ਆਉਣਗੇ ਜੇਕਰ ਤੁਹਾਨੂੰ ਕੋਈ ਫੋਨ ਕਰਦਾ ਵੀ ਆ ਕਿ ਭਾਈ ਅਸੀਂ ਪੁਲਿਸ ਤੋਂ ਬੋਲਦੇ ਹਾਂ ਅਸੀਂ ਫਲਾਣੇ ਤੋਂ ਬੋਲ ਰਹੇ ਹਾਂ ਤੁਸੀਂ ਆਪਦੇ ਨੇੜਲੇ ਥਾਣੇ ਦੇ ਵਿੱਚ ਜ਼ਰੂਰ ਜਾਓ ਤੁਸੀਂ ਆਪਦੇ ਕਿਸੇ ਵਕੀਲ ਨਾਲ ਗੱਲ ਜ਼ਰੂਰ ਕਰੋ ਤੁਸੀਂ ਕਿਸੇ ਇਨਕਮ ਟੈਕਸ ਅਧਿਕਾਰੀ ਨਾਲ ਗੱਲ ਜ਼ਰੂਰ ਕਰੋ ਆਪਣੇ ਸੀਏ ਨਾਲ ਗੱਲ ਜ਼ਰੂਰ ਕਰੋ ਮਤਲਬ ਇਹ ਜਿ ਕਿ ਅੱਜਕਲ ਪੈਰ ਪੈਰ ਦੇ ਉੱਤੇ ਠਗੀਆਂ ਜਿਹੜਾ ਮੜਾ ਜਿਵੇਂ ਠੜਕ ਗਿਆ ਸਮਝ ਲਓ ਉਹਦਾ ਕੰਮ ਹੋ ਗਿਆ ਜਿਹੜਾ ਮਾਮੂਲੀ ਜਿਹਾ ਵੀ ਟਪਲਾ ਖਾ ਗਿਆ ਸਮਝ ਲਓ ਉਹਦਾ ਕੰਮ ਹੋ ਗਿਆ ਸੋ ਤੁਸੀਂ ਆਪਣਾ ਕੰਮ ਹੋਣ ਦੇਣਾ ਕਿ ਨਹੀਂ ਹੋਣ ਦੇਣਾ ਇਹ ਹੁਣ ਤੁਹਾਡੀ ਮਰਜ਼ੀ ਹੈ